ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਲਓ ਵੀ ਮਿੱਤਰੋ, ਅੱਜ ਤੁਹਾਨੂੰ ਗਰਮੀ ਦੇ ਤੋਹਫੇ ਵਿਖਾਉਣੇ ਆਪਾਂ ਦੋ ਤਾਂ। ਇੱਕ ਹੈਗੀ ਹੈ ਵੈੜ ਐਚ ਐਫ ਦੇ ਵਿੱਚ ਪੈਂਦੀ ਤੇ ਇੱਕ ਆਪਾਂ ਲੈਣੀ ਹੈ ਜਾਣਕਾਰੀ ਬਾਈ ਤੋਂ, ਖੀਰੀ ਵੱਛੀ ਆ ਬਾਈ ਕੋਲੇ ਪੂਰੇ ਟੌਪ ਦੀ, ਕਿਹੜੇ ਸੀਮਨ ਦੀ ਹੈ, ਕੀ ਡਿਟੇਲ ਆ, ਬਾਈ ਤੋਂ ਲਵਾਂਗੇ ਜਾਣਕਾਰੀ। ਇੱਕ ਆਪਾਂ ਨੂੰ ਬਾਈ ਦਾ ਸਿਸਟਮ ਬਹੁਤ ਵਧੀਆ ਲੱਗਿਆ। ਪਹਿਲਾਂ ਆਪਾਂ ਐਡਰੈਸ ਕਨਫਰਮ ਕਰ ਦਈਏ। ਅੱਜ ਦੀ ਵੀਡੀਓ ਹੈਗੀ ਆਪਣੀ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਈ ਨੂੰ ਪੈਂਦੀ ਆ ਬਾਘਾ ਪੁਰਾਣਾ। ਵਪਾਰ ਦਾ ਕੰਮ ਆ ਬਾਈ ਦਾ, ਸਾਫ ਸੁਥਰਾ ਕੰਮ ਆ। ਬਾਕੀ ਜਾਣਕਾਰੀ ਲਵਾਂਗੇ ਗਾਈਆਂ ਪ੍ਰਤੀ ਵੀ ਕਿਹੜੀ ਕਿਹੜੇ ਸੀਮਨ ਦੀ ਹੈ ਤੇ ਕਿਹੜਾ ਕਿੰਨਵਾਂ ਸੂਆ। ਤੇ ਆਪਾਂ ਤੁਹਾਨੂੰ ਪਹਿਲਾਂ ਬਾਈ ਦੀ ਛੱਤ ਵਿਖਾਉਂਦੇ ਆ ਜਿਹੜੀ ਪਸ਼ੂਆਂ ਵਾਲੀ। ਬਹੁਤ ਵਧੀਆ ਸਿਸਟਮ ਲੱਗਿਆ ਬਾਈ ਦਾ। ਜਿਵੇਂ ਹੁਣ ਗਰਮੀ ਪੈ ਰਹੀ ਆ ਪੂਰੀ ਜ਼ੋਰਾਂ ਤੇ, ਤੇ ਐਨ ਥੱਲੇ ਪੂਰਾ ਟੈਂਪਰੇਚਰ ਜਮਾਂ ਜ਼ੀਰੋ ਆ ਤੇ ਬਿਲਕੁਲ ਮੌਸਮ ਵੀ ਪੂਰਾ ਸੋਹਣਾ ਲੱਗਦਾ ਤੇ ਥੱਲੇ ਹਵਾ ਠੰਡੀ ਬਰਫ਼ ਵਾਂਗੂ ਹੁੰਦੀ ਆ। ਸ਼ੌਂਕ ਦਾ ਕੰਮ ਕਰਿਆ ਵਾ ਬਾਈ ਦਾ, ਦੇਖੋ ਪੂਰਾ ਵਧੀਆ ਐਨ ਮੜੀ ਪਈ ਆ। ਮੈਂ ਕਹਿੰਦਾ ਛੱਤ ਜਮਾਂ ਸਰਕੀ ਕਾਨੇ ਦੀ ਛੱਤ ਆ ਤੇ ਪੂਰਾ ਵਧੀਆ ਪ੍ਰਬੰਧ ਆ ਬਾਈ ਦਾ। ਤੇ ਲੈਨੇ ਜਾਣਕਾਰੀ ਪਸ਼ੂਆਂ ਪ੍ਰਤੀ, ਬਾਈ ਤੋਂ ਕਰਾਉਂਦੇ ਆ ਗੱਲਬਾਤ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਲਾਈਕ ਕਰਿਆ ਕਰੋ। ਜਿਹੜੇ ਵੀਰ ਫੇਸਬੁੱਕ ਪੇਜ ਤੇ ਵੇਖ ਰਹੇ ਆ, ਉਹ ਆਪਣੇ ਪੇਜ ਨੂੰ ਫੋਲੋ ਕਰ ਲਓ। ਤੇ ਪੁੱਛਦੇ ਆ ਆਪਾਂ ਬਾਈ ਤੋਂ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ ਗੁਰੇ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੈ ਜੀ?
ਹਾਂਜੀ ਵਧੀਆ ਜੀ।
ਬਾਈ, ਆਪਣਾ ਐਡਰੈਸ ਦੱਸੀ ਕਰਾਂ ਦੀ।
ਆਪਣਾ ਪਿੰਡ ਸੁਖਾਨਾ ਦਾ ਜੀ, ਜ਼ਿਲ੍ਹਾ ਮੋਗਾ, ਨਾਮ ਗੁਰਪ੍ਰੀਤ ਸਿੰਘ ਜੀ।
ਹਾਂਜੀ। ਨਾਮ ਗੁਰਪ੍ਰੀਤ ਸਿੰਘ ਜੀ ਤੇ ਮੋਬਾਈਲ ਨੰਬਰ ਬੋਲ ਦੇ ਬਾਈ।
ਚੁਰਾਨਵੇਂ ਛੇਤੀ ਇਕਿਆਸੀ ਤਿੰਨ ਬੱਤੀ।
ਹਾਂਜੀ। ਠੀਕ ਹੈ, ਤੇ ਵਪਾਰ ਦਾ ਕੰਮ ਹੈ ਬਾਈ?
ਹਾਂਜੀ ਬਾਈ।
ਠੀਕ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਿੰਨੇ ਪਸ਼ੂ ਵਿਖਾਉਣੇ ਆ ਬਾਈ?
ਆ ਚਾਰ ਦਿਖਾਉਣੇ ਜੀ।
ਚਾਰ ਵਿਖਾਉਣੇ ਆ ਤੇ ਮੁੱਲ ਆਪਾਂ ਵੀਡੀਓ ਦੇ ਵਿੱਚ ਕਰਾਂਗੇ, ਹਨਾ?
ਹਾਂਜੀ ਬਾਈ।
ਠੀਕ ਹੈ, ਤੇ ਕਿੱਧਰੋਂ ਕਰ ਲਈਏ ਆਪਾਂ ਸ਼ੁਰੂ ਫਿਰ?
ਅੱਜ ਜਿੱਧਰੋਂ ਮਰਜ਼ੀ ਕਰ ਲਵੇ।
ਉਹ ਵੱਛੀ ਦੀ ਦੱਸੋ ਪਹਿਲਾਂ ਕੀ ਡਿਟੇਲ ਆ, ਕਿੰਨੇ ਮਹੀਨਿਆਂ ਦੀ ਉਮਰ ਹੈ ਜੀ ਤੇ ਕਿਹੜੇ ਸੀਮਨ ਦੀ ਆ?
ਇਹ ਅੱਠ ਕੁ ਮਹੀਨੇ ਉਮਰ ਆਈ ਇਹਦੀ।
ਅੱਠ ਮਹੀਨੇ ਉਮਰ ਆ?
ਹਾਂਜੀ।
ਠੀਕ ਹੈ।
ਤੇ ਆਪਾਂ ਨੂੰ ਚੰਗੀਆਂ ਗਾਈਆਂ ਜਾਂਦੀਆਂ, ਮਗਰ ਰੱਖ ਲਈ ਬੱਚਾ ਗਿਆ ਸੀਗਾ ਉਹਨਾਂ ਕੋਲ, ਜਗ੍ਹਾ ਘੱਟ ਸੀ ਲਈ ਆ।
ਠੀਕ ਹੈ। ਠੀਕ ਹੈ, ਠੀਕ ਹੈ। ਹੁਣ ਵੈਸੇ ਤਾਂ ਬਾਈ ਘੱਟ ਲੈਂਦਾ ਹੈ ਨਾ ਵੱਛੀਆਂ ਵੱਛੀਆਂ?
ਹਾਂਜੀ। ਹਾਂ, ਵੱਛੀਆਂ ਕਦੀ ਕਦੇ ਆਉਂਦੀਆਂ।
ਠੀਕ ਹੈ, ਜਿਹੜੀ ਚੀਜ਼ ਚੰਗੀ ਲੱਗਦੀ ਆ ਉਹੀ ਚੀਜ਼ ਲਈਦੀ ਆ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਅੱਠ ਮਹੀਨੇ ਉਮਰ ਆ। ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਪਿੰਕ ਨੋਜ਼ ਵਾਲੀ ਆ। ਬਾਈ ਹੱਕੀ ਮਾੜਾ ਜਿਹਾ ਇੱਧਰ ਨੂੰ। ਤੇ ਚਾਰ ਹੀ ਥਣ ਆ, ਬਾਈ ਕਹਿੰਦਾ ਫੋਟ ਛਾਂਗ ਭੋਰਾ ਨਹੀਂ। ਰੰਗ ਪ੍ਰਿੰਟ ਦੇਖੋ, ਕਿਆ ਬਾਤ ਆ, ਬਾ ਕਮਾਲ ਹੈ। ਤੇ ਚਾਰ ਹੀ ਥਣ ਆ, ਕੱਲਾ ਕੱਲਾ ਥਣ ਆ ਨਿਖੜਵਾਂ ਸੋਹਣਾ ਤੇ ਝੋਲੀ ਵੀ ਆ ਗੱਭਣਾਂ ਵਾਂਗੂ ਆ। ਦੇਖੋ ਜੀ, ਕਰੋ ਚੈੱਕ, ਚਾਰ ਹੀ ਥਣ ਆ, ਫੋਟ ਛਾਂਗ ਭੋਰਾ ਨਹੀਂ ਤੇ ਰੰਗ ਪ੍ਰਿੰਟ ਬਹੁਤ ਸੋਹਣਾ, ਚੰਗੀ ਹੁੰਦਲ ਹੇਲ ਆ ਵੱਛੀ। ਅੱਠ ਮਹੀਨੇ ਬਾਈ ਨੇ ਉਮਰ ਦੱਸੀ ਆ ਤੇ ਆਪਾਂ ਖੋਲ ਕੇ ਨਹੀਂ ਥੋੜਾ ਜਿਹਾ ਵਿਖਾਉਂਦੇ ਤੇ ਕਿਉਂ ਖੁੱਲੀ ਖਾਲੀ ਫਿਰਦੀ ਆਈ ਕਰਕੇ। ਤੇ ਬਾਈ ਕਹਿੰਦਾ ਟੱਪਦੀ ਨੱਸਦੀ ਥੋੜੀ ਜ਼ਿਆਦੇ ਆ, ਥੱਲੇ ਮੈਟ ਮੂਟ ਵਿਛਾਏ ਕਰਕੇ ਕਈ ਵਾਰੀ ਪਸ਼ੂ ਤਿਲਕ ਜਾਂਦਾ। ਤੇ ਬਾਈ ਇਹਦਾ ਫਿਰ ਆਪਾਂ ਡਿਮਾਂਡ ਕੀ ਕਰਦੇ ਆ?
ਇਹ ਤਾਂ ਪੱਚੀ ਹੈ ਜੀ।
ਪੱਚੀ ਹਜ਼ਾਰ ਵਿੱਚੋਂ ਮਾਣ ਤਾਨ ਹੋ ਜੂ ਮੌਕੇ ਤੇ?
ਹਾਂਜੀ। ਹੋ ਜੂਗਾ ਜੀ।
ਠੀਕ ਹੈ ਜੀ। ਤੇ ਜਿਹੜੀ ਦੋ ਨੰਬਰ ਤੇ ਫਿਰ ਦੱਸੋ ਜੀ ਕੀ ਡਿਟੇਲ ਆ ਵੈੜ ਦੀ।
ਇਹਦਾ ਪਹਿਲਾ ਸੂਆ ਜੀ।
ਪਹਿਲਾ ਸੂਆ?
ਹਾਂ, ਦਸ ਦਿਨ ਹਫ਼ਤਾ ਬਾਕੀ ਹੈ ਜੀ।
ਹਫਤਾ ਹਜੇ ਬਾਕੀ ਆ।
ਹਾਂਜੀ।
ਠੀਕ ਹੈ, ਤੇ ਕਿੰਨਾ ਕੁ ਦੁੱਧ ਪਾ ਦੂ ਬਾਈ ਤੇਰੇ ਹਿਸਾਬ ਨਾਲ?
ਇਹ ਪਾ ਦੂ ਜੀ ਬਾਈ ਤੋਂ ਪੱਚੀ ਕਿਲੋ।
ਬਾਈ ਤੋਂ ਪੱਚੀ ਕਿਲੋ ਦੁੱਧ ਪਾ ਦੂਗੀ।
ਹਾਂਜੀ, ਸੀਲ ਠੰਡੀ, ਹੱਥੋਂ ਤੋਂ ਫਰਾਉਂਦੀ।
ਠੀਕ ਹੈ। ਸੀਲ ਠੰਡੀ ਹੈ ਤੇ ਬਾਈ ਕਹਿੰਦਾ ਹੱਥ ਉੱਤੇ ਫਰਾਉਂਦੀ ਆ। ਖੋਲ ਲਾ ਬਾਈ, ਫਿਰ ਆਪਾਂ ਦਿਖਾਈਏ ਤੋਰਾ ਤਾਰਾ ਇਹਦਾ।
ਪਹਿਲਾ ਸੂਆ ਬਾਈ ਕਹਿੰਦਾ, ਤੇ ਸੀਲ ਠੰਡੀ ਦਾ ਅੰਤ ਕੋਈ ਨਹੀਂ। ਕੱਲਾ ਕੱਲਾ ਥਣ ਆ ਸੋਹਣਾ ਨਿਖੜਵਾਂ ਹੱਥ ਦੀ ਚਵਾਈ ਵਾਲਾ। ਤੇ ਜੇ ਆਪਾਂ ਲੇਵੇ ਲੂਵੇ ਦੀ ਮਿੱਤਰੋ ਗੱਲ ਕਰੀਏ ਤੇ ਕਿਆ ਬਾਤਾਂ ਹੀ ਆ, ਬਾ ਕਮਾਲ ਹੀ ਆ। ਕੱਲਾ ਕੱਲਾ ਥਣ ਆ ਗਲਾਸਾਂ ਵਰਗਾ ਤੇ ਪੂਰੇ ਵੱਡੇ ਕੱਦ ਕਾਠ ਦੀ ਆ। ਕੋਈ ਵੀ ਭਰਾ ਛੋਟੀ ਸਮਝ ਕੇ ਨਾ ਆਵੇ। ਅਡਰ ਕੁਆਲਿਟੀ ਜਿਹੜੀ ਬਾਹਰਲੀਆਂ ਗਾਈਆਂ ਵਾਂਗੂ ਆ। ਮੈਂ ਕਿਹਾ ਦੇਖੋ, ਖੁੱਚਾਂ ਤੋਂ ਉੱਪਰ ਲੇਵਾ, ਬਿਲਕੁਲ ਫਿਕਸ ਅਡਰ ਦੀ ਆ। ਤੇ ਜੇ ਆਪਾਂ ਲੇਵੇ ਤੇ ਨਾੜਾਂ ਨੂੜਾਂ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦੇ ਆ। ਦੇਖੋ ਜੀ, ਕੱਲਾ ਕੱਲਾ ਥਣ ਆ ਸੋਹਣਾ ਨਿਖੜਵਾਂ ਤੇ ਬਹੁਤ ਸੋਹਣੀ ਅਡਰ ਕੁਆਲਿਟੀ, ਪੂਰੀ ਜ਼ਿਆਦੇ ਫਿਟਨੈਸ ਵਾਲੀ ਆ। ਖੁੱਚਾਂ ਤੋਂ ਉੱਪਰ ਹੀ ਲੇਵਾ, ਨਾ ਲੌਂਕਮਾ ਨਾ ਟੁੱਟਮਾ, ਬਹੁਤ ਸੋਹਣਾ ਅਡਰ ਆ। ਤੇ ਕਿੰਨੇ ਕੁ ਦਿਨ ਲੈ ਜੂ ਬਾਈ?
ਲੈ ਜੀ ਹਫਤਾ।
ਹਫਤਾ ਲੈ ਜੂਗੀ। ਚੌਵੀ ਪੱਚੀ ਕਿਲੋ ਪਾ ਦੂ ਬਾਈ ਦੁੱਧ?
ਹਾਂ ਜੀ ਹਾਂ, ਪਾ ਦਿਓ ਜੀ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ?
ਇਹਦਾ ਪਚਾਸੀ ਹਜ਼ਾਰ ਹੈ ਜੀ।
ਪਚਾਸੀ ਹਜ਼ਾਰ, ਵਿੱਚੋਂ ਮਾਣ ਤਾਨ ਹੋ ਜੂ?
ਹਾਂਜੀ, ਹੋ ਜੂਗਾ ਜੀ।
ਲਓ ਵੀ ਮਿੱਤਰੋ, ਪਚਾਸੀ ਹਜ਼ਾਰ ਰੁਪਏ ਬਾਈ ਕਹਿੰਦਾ ਡਿਮਾਂਡ ਆ ਤੇ ਵਿੱਚੋਂ ਮਾਣ ਤਾਨ ਘਰੇ ਆਏ ਗਏ ਤਾਂ ਜ਼ਰੂਰ ਬਾਈ ਕਹਿੰਦਾ ਆਪਾਂ ਕਰਾਂਗੇ। ਤੇ ਦੋ ਨੰਬਰ ਤੇ ਬਾਈ ਗਾਈਆਂ ਦੇ ਵਿੱਚੋਂ ਫਿਰ ਦੱਸ ਇਹਦੀ ਕੀ ਡਿਟੇਲ ਹੈ ਜੀ।
ਇਹਦਾ ਜੀ ਦੂਜਾ ਸੂਆ।
ਦੂਜਾ ਸੂਆ।
ਹਾਂਜੀ, ਮਾਲਕਾਂ ਦੇ ਕਹਿਣ ਮੁਤਾਬਕ ਵੀਹ ਤੋਂ ਬਾਈ ਲੀਟਰ ਦੁੱਧ ਦੇਊਗੀ।
ਠੀਕ ਹੈ ਜੀ।
ਸੀਲ ਠੰਡੀ ਹੈ ਜੀ।
ਸੀਲ ਠੰਡੀ ਹੈ।
ਹਾਂਜੀ।
ਤੇ ਦੂਜਾ ਸੂਆ ਬਾਈ ਕਹਿੰਦਾ। ਦਿਨ ਬਾਈ ਕਿੰਨੇ ਕੁ ਲੈਂਦੀ ਆ?
ਇਹ ਲੈ ਜੀ ਦਸ ਦਿਨ।
ਲਿਆ ਬਾਈ, ਖੋਲ ਲਿਆ ਫਿਰ ਇਹਨੂੰ ਬਾਹਰ। ਲਓ ਵੀ ਮਿੱਤਰੋ, ਜਿਹੜੀ ਪਹਿਲੇ ਨੰਬਰ ਤੇ ਵੱਛੀ ਵਿਖਾਈ ਆਪਾਂ, ਬਹੁਤ ਸੋਹਣੀ ਹੈ, ਟੌਪ ਕਲਾਸ ਹੀ ਹੈ। ਤੇ ਦੋ ਨੰਬਰ ਤੇ ਬਾਈ ਨੇ ਖੋਲੀ ਹੈ ਗਾਂ ਲਾਲ ਰੰਗ ਦੀ। ਦੇਖੋ, ਬਾਈ ਕਹਿੰਦਾ ਵੀ ਵੀਹ ਬਾਈ ਕਿਲੋ ਦੁੱਧ ਪਾ ਦੂਗੀ ਮਾਲਕਾਂ ਦੇ ਦੱਸਣ ਮੁਤਾਬਕ। ਪਲੀ ਜੁਲੀ ਬਹੁਤ ਜ਼ਿਆਦੇ ਆ, ਮੱਝਾਂ ਵਰਗੀ ਆ ਤੇ ਗਰਮੀਆਂ ਦਾ ਤੋਹਫਾ ਹੀ ਆ। ਸਮਝ ਲਓ ਵੀ ਮੱਝ ਤੇ ਡੇਢ ਲੱਖ ਲਾਉਣ ਨਾਲੋਂ ਇਹੋ ਜਿਹੀ ਗਾਂ ਲਈਏ। ਤੇ ਬਾਈ ਕਹਿੰਦਾ ਵੀਹ ਪਲੱਸ ਦੁੱਧ ਤਾਂ ਆਰਾਮ ਨਾਲ ਹੀ ਪਾਊਗੀ ਪੋਲੇ ਹੱਥ ਨਾਲ। ਜੇ ਇਹਨੇ ਨਾ ਵੀਹ ਕਿਲੋ ਦੁੱਧ ਦਿੱਤਾ, ਫਿਰ ਦੇਊ ਵੀ ਕਿਹੜੀ? ਪਲੀ ਜੁਲੀ ਬਹੁਤ ਜ਼ਿਆਦੇ ਆ ਤੇ ਦਸਾਂ ਦਿਨਾਂ ਦੀ ਬਾਈ ਕਹਿੰਦਾ ਹਜੇ ਕੱਚੀ ਹੈ ਤੇ ਲੇਵੇ 'ਚ ਢਿੱਲ ਢੁੱਲ ਬਹੁਤ ਜ਼ਿਆਦੇ ਆ। ਕੱਲਾ ਕੱਲਾ ਥਣ ਆ ਸੋਹਣਾ ਨਿਖੜਵਾਂ, ਹੱਥ ਦੀ ਚਵਾਈ ਵਾਲਾ ਥਣ ਤੇ ਲੇਵੇ ਤੇ ਨਾੜਾਂ ਨੂੜਾਂ ਬਹੁਤ ਜ਼ਿਆਦੇ ਆ। ਪਲੀ ਜੁਲੀ ਪੂਰੀ ਹੈ ਤੇ ਸੀਲ ਠੰਡੀ ਬਾਈ ਕਹਿੰਦਾ ਸੀਲ ਠੰਡੀ ਆ ਬਾਈ ਪੂਰੀ?
ਹਾਂ ਜੀ, ਪੂਰੀ ਸੀਲ ਠੰਡੀ।
ਸੀਲ ਠੰਡੀ ਪੂਰੀ ਆ, ਜਿਵੇਂ ਮਰਜ਼ੀ ਚੋਈ ਚੱਲਿਓ। ਤੇ ਬਾਈ ਇਹਦੇ ਫਿਰ ਡਿਮਾਂਡ ਆਪਾਂ ਕੀ ਕਰਦੇ ਆ?
ਇਹਦਾ ਬਿਆਸੀ ਹੈ ਜੀ।
ਬਿਆਸੀ ਹਜ਼ਾਰ, ਵਿੱਚੋਂ ਮਾਣ ਤਾਨ ਹੋ ਜੂ?
ਹਾਂਜੀ। ਹੋ ਜੂਗਾ ਜੀ।
ਲਓ ਵੀ ਮਿੱਤਰੋ, ਬਾਈ ਕਹਿੰਦਾ ਬਿਆਸੀ ਹਜ਼ਾਰ ਰੁਪਏ ਡਿਮਾਂਡ ਆ, ਵਿੱਚੋਂ ਮਾਣ ਤਾਨ ਹੋ ਜੂਗਾ। ਤੇ ਜਿਹੜਾ ਦੁੱਧ ਹੈ ਨਾ, ਦੁੱਧ ਵੀ ਮੱਝਾਂ ਵਾਂਗੂ ਦੇਊਗੀ, ਪੂਰਾ ਐਨ ਕੁਆਲਿਟੀ ਵਾਲਾ, ਛੇ ਫੈਂਟ ਵਾਲਾ ਦੁੱਧ ਦੇਊਗੀ। ਤੇ ਤਿੰਨ ਨੰਬਰ ਤੇ ਬਾਈ ਜਿਹੜੀ ਬਲੈਕ ਕਲਰ ਦੇ ਵਿੱਚ ਪੈਂਦੀ, ਇਹਦੀ ਕੀ ਡਿਟੇਲ ਆ?
ਇਹ ਜੀ ਪਹਿਲੇ ਸੂਏ ਦੁੱਧ ਦਿੱਤਾ ਸਤਾਰਾਂ ਅਠਾਰਾਂ ਲੀਟਰ।
ਠੀਕ ਹੈ ਜੀ।
ਕਿਲੋ ਦੋ ਕਿਲੋ ਵੱਧ ਵੀ ਸਕਦੀ ਆ।
ਹਾਂ, ਠੀਕ ਹੈ ਜੀ।
ਦੂਜਾ ਸੂਆ, ਸੀਲ ਠੰਡੀ ਹੈ।
ਦੂਜਾ ਸੂਆ ਤੇ ਸੀਲ ਠੰਡੀ ਪੂਰੀ ਆ। ਖੋਲ ਲਿਆ ਬਾਈ ਫਿਰ ਬਾਹਰ। ਤੇ ਦਿਨ ਕਿੰਨਾ ਕੁ ਪਿਆ ਬਾਈ?
ਇਹ ਲੈ ਜੂ ਕੋਈ ਪੰਜ ਸੱਤ ਦਿਨ।
ਲੈ ਜੂਗੀ ਪੰਜ ਸੱਤ ਦਿਨ।
ਲਓ ਵੀ ਮਿੱਤਰੋ, ਬਾਈ ਕਹਿੰਦਾ ਦੂਜਾ ਸੂਆ ਤੇ ਸੀਲ ਠੰਡੀ ਦਾ ਅੰਤ ਕੋਈ ਨਹੀਂ, ਕੱਲਾ ਕੱਲਾ ਥਣ ਆ ਸੋਹਣਾ ਨਿਖੜਵਾਂ ਹੱਥ ਦੀ ਚਵਾਈ ਵਾਲਾ। ਲੇਵੇ ਦੀ ਢਿੱਲ ਢੁੱਲ ਕਰੋ ਚੈੱਕ, ਬਹੁਤ ਜ਼ਿਆਦੇ ਹੈ। ਹਜੇ ਤਾਂ ਵੱਛੀ ਨੇ ਬਣਨਾ ਬਹੁਤ ਜ਼ਿਆਦੇ ਹੈ ਨਾ ਬਾਈ?
ਹਾਂਜੀ।
ਸਤਾਰਾਂ ਅਠਾਰਾਂ ਕਿਲੋ ਪਾ ਦੂਗੀ ਦੁੱਧ ਬਾਈ?
ਹਾਂ ਜੀ।
ਸਤਾਰਾਂ ਅਠਾਰਾਂ ਕਿਲੋ ਬਾਈ ਕਹਿੰਦਾ ਦੁੱਧ ਪਾ ਦੂਗੀ ਤੇ ਸੂਆ ਹੈਗੀ ਦੂਜਾ। ਗਰਮੀਆਂ ਦੇ ਤੋਹਫੇ ਹੀ ਹੈ, ਕ੍ਰੋਸ ਅੰਗ ਹੈ, ਨਾ ਗਰਮੀ ਮੰਨਣ ਨਾ ਵਾਸਤਾ, ਜਿੱਥੇ ਮਰਜ਼ੀ ਖੜੀਆਂ ਰਹਿਣ ਧੁੱਪੇ ਛਾਵੇਂ। ਤੇ ਸੋਹਣਾ ਥਣ ਆ, ਹੱਥ ਦੀ ਚਵਾਈ ਵਾਲਾ ਕੱਲਾ ਕੱਲਾ ਥਣ ਹੈ ਤੇ ਲੇਵੇ 'ਚ ਢਿੱਲ ਢੁੱਲ ਬਹੁਤ ਜ਼ਿਆਦਾ ਪਈ ਆ। ਸੀਲ ਠੰਡੀ ਬਾਈ ਪੂਰੀ ਆ?
ਪੂਰੇ।
ਹੱਥ ਹੁੱਥ ਮਾਰ ਕੇ ਦਿਖਾ ਦੇ ਬਾਈ। ਲਓ ਵੀ ਮਿੱਤਰੋ, ਬਾਈ ਨੇ ਹੱਥ ਹੁੱਥ ਮਾਰਿਆ ਤੇ ਪੂਛ ਚੱਕ ਪੂਛ ਚੱਕ ਲਈ ਮੱਝਾਂ ਵਾਂਗੂ।
ਹਾਂ, ਥੱਲੇ ਬੈਠੇ ਲੈ ਬੈਠੇ ਕੋਈ ਆ ਤਿੰਨੇ ਡੰਗਰੇ ਠੰਡੇ ਆ ਆਪਣੇ।
ਲੈ ਵੀ ਸੀਲ ਠੀਕ ਹੈ ਜੀ, ਸੀਲ ਠੰਡੀ ਦਾ ਤਾਂ ਆਪਾਂ ਤੁਹਾਨੂੰ ਦਿਖਾਈ ਦਿੱਤਾ। ਤੇ ਬਾਈ ਫਿਰ ਇਹਦੀ ਡਿਮਾਂਡ ਆ?
ਇਹ ਪੈਂਹਠ ਦੀ ਦੇਵਾਂਗੇ ਜੀ।
ਪੈਂਹਠ ਦੀ?
ਹਾਂਜੀ।
ਠੀਕ ਹੈ, ਵਿੱਚੋਂ ਮਾਣ ਤਾਨ ਹੋ ਜਾਊਗਾ?
ਮਾਣ ਹੋ ਜੀ, ਪਰ ਆਪਾਂ ਬਾਹਲੇ ਮੁੱਲ ਵੀ ਨਹੀਂ ਕਰੇ, ਮਾਣ ਤਾਨ ਕਰਾਂਗੇ ਜੀ।
ਠੀਕ ਹੈ। ਤੇ ਮੋਬਾਈਲ ਨੰਬਰ ਬੋਲ ਦੇ ਦੁਬਾਰਾ।
ਚੁਰਾਨਵੇਂ ਛੇ ਸੌ ਤੀਹ ਇਕਿਆਸੀ ਤਿੰਨ ਸੌ ਬੱਤੀ।
ਹਾਂਜੀ। ਠੀਕ ਹੈ ਜੀ। ਲਓ ਵੀ ਮਿੱਤਰੋ, ਮੋਬਾਈਲ ਨੰਬਰ ਬਾਈ ਦਾ ਚੱਲੀ ਜਾਂਦਾ ਸਕਰੀਨ ਦੇ ਉੱਤੇ। ਤੇ ਤਿੰਨ ਆਪਾਂ ਗਾਈਆਂ ਦਿਖਾਈਆਂ ਤੇ ਚੌਥੇ ਨੰਬਰ ਤੇ ਦੱਸੀ ਕਿ ਪਹਿਲੇ ਨੰਬਰ ਤੇ ਜਿਹੜੀ ਦਿਖਾਈ ਵੱਛੀ, ਬਹੁਤ ਸੋਹਣੇ ਨਗ ਆ ਬਾਈ ਕੋਲੇ। ਦੋ ਤਾਂ ਗਰਮੀਆਂ ਦੇ ਤੋਹਫੇ ਆ ਤੇ ਰੇਟ ਵੀ ਬਿਲਕੁਲ ਬਾਈ ਦੇ ਜੈਨੂਅਨ ਆ ਤੇ ਵਪਾਰ ਦਾ ਕੰਮ ਆ ਬਾਈ ਦਾ, ਸਾਫ ਸੁਥਰਾ ਕੰਮ ਹੈ। ਤੇ ਬਾਈ ਦਾ ਨੰਬਰ ਆ ਜਿਹੜਾ ਸਕਰੀਨ ਦੇ ਉੱਤੇ ਚੱਲੀ ਜਾਂਦਾ। ਜਿਹੜੇ ਵੀ ਭਰਾ ਦੇ ਕੋਈ ਵੀ ਪਸ਼ੂ ਫਿੱਟ ਹੋਵੇ, ਆਪਦੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਆਪਦਾ ਪਸ਼ੂ ਲਓ ਤੇ ਬਾਈ ਦੇ ਨਾਲ ਗੱਲਬਾਤ ਤੁਸੀਂ ਕਰ ਲਿਓ। ਤੇ ਬਾਕੀ ਹੈਗੀ ਜਿਹੜੀ ਵੱਛੀ ਵਿਖਾਈ ਆਪਾਂ ਪਹਿਲੇ ਨੰਬਰ ਤੇ, ਖੀਰੀ ਵੱਛੀ ਆ, ਬਹੁਤ ਸੋਹਣੀ ਆ ਤੇ ਮੁੱਲ ਇਹਦਾ ਬਾਈ ਨੇ ਕਰਿਆ ਪੱਚੀ ਹਜ਼ਾਰ ਰੁਪਈਆ, ਵਿੱਚੋਂ ਮਾਣ ਤਾਨ ਕਰਿਆ ਗਿਆ ਤਾਂ ਜ਼ਰੂਰ ਹੋ ਜਾਊਗਾ। ਬਾਕੀ ਮਿਲਦੇ ਆ ਅੱਗੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।